ਅੱਜ ਦੀ ਜੋ ਮੈਂ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਬੜੀ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਹੈ। ਇਸ ਘਟਨਾ ਦੇ ਵਿੱਚ ਕਿਵੇਂ ਇੱਕ ਵਿਅਕਤੀ ਆਪਣੀ ਪਤਨੀ ਨੂੰ ਇਹ ਕਹਿ ਕੇ ਕਿ ਆਪਾਂ ਪਿੰਡ ਚੱਲ ਕੇ ਮੁੰਡੇ ਦੀ ਲੋਹੜੀ ਮਨਾਉਣੀ ਹੈ ਅਤੇ ਇਸ ਤੋਂ ਬਾਅਦ ਉਹ ਆਪਣੀ ਪਤਨੀ ਦਾ ਕਿਵੇਂ ਕਤਲ ਕਰ ਦਿੰਦਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ ਤੇ ਤੁਸੀਂ ਦੇਖ ਰਹੇ ਹੋ Punjab Touch. ਅੱਜ ਦੀ ਜੋ ਸੱਚੀ ਘਟਨਾ ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ। ਅੰਮ੍ਰਿਤਸਰ ਦੀ ਪ੍ਰਭਜੋਤ ਕੌਰ, ਜਿਸ ਦਾ ਕਿ ਵਿਆਹ ਸੱਤ ਸਾਲ ਪਹਿਲਾਂ ਮਨਦੀਪ ਸਿੰਘ ਨਾਲ ਹੋਇਆ ਸੀ। ਇਸ ਤੋਂ ਬਾਅਦ ਇਹ ਆਸਟ੍ਰੇਲੀਆ ਚਲੇ ਜਾਂਦੇ ਨੇ। ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋ ਜਾਂਦਾ ਮਨਦੀਪ ਸਿੰਘ ਅਤੇ ਉਸਦੀ ਫੈਮਿਲੀ, ਅਤੇ ਬਾਅਦ ਦੇ ਵਿੱਚ ਇਹਨਾਂ ਦੇ ਲੜਕਾ ਵੀ ਹੁੰਦਾ ਘਰ ਦੇ ਵਿੱਚ, ਅਤੇ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਪਤੀ ਪਤਨੀ ਦੇ ਵਿੱਚ ਝਗੜਾ ਹੁੰਦਾ ਰਹਿੰਦਾ, ਲਗਾਤਾਰ ਹੁੰਦਾ ਰਹਿੰਦਾ ਸੀ। ਕਈ ਵਾਰ ਪ੍ਰਭਜੋਤ ਦੀ ਫੈਮਿਲੀ ਅਤੇ ਮਨਦੀਪ ਦਾ ਪਰਿਵਾਰ ਦੋਨੋਂ ਜਾਣੇ ਬੈਠ ਕੇ ਸਮਝੌਤਾ ਵੀ ਕਰਦੇ ਨੇ ਅਤੇ ਦੋਨਾਂ ਦਾ ਰਾਜ਼ੀਨਾਮਾ ਹੋ ਜਾਂਦਾ ਅਤੇ ਫਿਰ ਅੱਗੇ ਦੀ ਜਿਹੜੀ ਜ਼ਿੰਦਗੀ ਆ ਉਸ ਨੂੰ ਬਿਤਾਉਣ ਲੱਗ ਜਾਂਦੇ ਨੇ। ਤਾਂ ਹੌਲੀ ਹੌਲੀ ਟਾਈਮ ਲੱਗਦਾ ਜਾਂਦਾ, ਕਿਤੇ ਨਾ ਕਿਤੇ ਪ੍ਰਭਜੋਤ ਦਾ ਜਿਹੜਾ ਪਤੀ ਸੀ ਮਨਦੀਪ ਸਿੰਘ, ਉਹ ਪ੍ਰਭਜੋਤ ਦੇ ਕਰੈਕਟਰ ਦੇ ਉੱਤੇ ਵੀ ਸ਼ੱਕ ਕਰਦਾ ਸੀ। ਇਹ ਗੱਲ ਪ੍ਰਭਜੋਤ ਕੌਰ ਦੇ ਭਰਾ ਨੇ ਖੁਦ ਦੱਸੀ ਹੈ। ਅਤੇ ਇਸ ਤੋਂ ਬਾਅਦ ਮਨਦੀਪ ਸਿੰਘ ਆਪਣੀ ਪਤਨੀ ਪ੍ਰਭਜੋਤ ਨੂੰ ਆਸਟ੍ਰੇਲੀਆ ਤੋਂ ਲੈ ਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਉਂਦਾ ਅਤੇ ਇਸ ਤੋਂ ਬਾਅਦ ਉਹ ਲੋਹੜੀ ਮਨਾਉਂਦੇ ਨੇ ਆਪਣੇ ਬੇਟੇ ਦੀ ਬੜੇ ਹੀ ਧੂਮਧਾਮ ਦੇ ਨਾਲ। ਅਤੇ ਬਾਅਦ ਦੇ ਵਿੱਚ ਮਨਦੀਪ ਇੱਕ ਪਲਾਨਿੰਗ ਤਹਿਤ ਆਪਣੇ ਬੇਟੇ ਨੂੰ ਆਪਣੇ ਸਹੁਰੇ ਘਰ ਛੱਡ ਜਾਂਦਾ ਅਤੇ ਆਪਣੀ ਪਤਨੀ ਨੂੰ ਇਹ ਗੱਲ ਕਹਿੰਦਾ ਕਿ ਆਪਾਂ ਅੰਮ੍ਰਿਤਸਰ ਚੱਲ ਕੇ ਆਉਣਾ, ਅਤੇ ਬਾਅਦ ਦੇ ਵਿੱਚ ਉੱਥੇ ਜਾ ਕੇ ਉਹ ਇੱਕ ਕਿਰਾਏ ਦੇ ਉੱਤੇ ਕਮਰਾ ਲੈਂਦਾ ਹੋਟਲ ਦੇ ਵਿੱਚ, ਅਤੇ ਉਸੇ ਹੋਟਲ ਦੇ ਵਿੱਚ ਉਹ ਆਪਣੀ ਪਤਨੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੰਦਾ। ਕਤਲ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ। ਜਿਵੇਂ ਹੀ ਇਹ ਗੱਲ ਬਾਰੇ ਹੋਟਲ ਵਾਲਿਆਂ ਨੂੰ ਪਤਾ ਲੱਗਦੀ ਹੈ ਤਾਂ ਹੋਟਲ ਵਾਲੇ ਪੁਲਿਸ ਵਾਲਿਆਂ ਨੂੰ ਦੱਸਦੇ ਨੇ। ਪੁਲਿਸ ਮੌਕੇ 'ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਹੁਣ ਪ੍ਰਭਜੋਤ ਕੌਰ ਦਾ ਪਰਿਵਾਰ ਆ ਜਿਹੜਾ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ। ਉਹ ਆਪਣੇ ਪ੍ਰਾਹੁਣੇ ਮਨਦੀਪ ਉੱਤੇ ਇਹ ਇਲਜ਼ਾਮ ਲਗਾ ਰਹੇ ਨੇ ਕਿ ਉਹ ਸਾਡੀ ਲੜਕੀ ਪ੍ਰਭਜੋਤ ਕੌਰ ਦੇ ਕਰੈਕਟਰ ਉੱਤੇ ਸ਼ੱਕ ਕਰਦਾ ਸੀ ਅਤੇ ਇਸ ਕਰਕੇ ਉਸਨੇ ਸਾਡੀ ਪ੍ਰਭਜੋਤ ਕੌਰ ਦਾ ਕਤਲ ਕਰ ਦਿੱਤਾ ਇੱਕ ਹੋਟਲ ਦੇ ਵਿੱਚ ਲਿਜਾ ਕੇ। ਅਤੇ ਫਿਲਹਾਲ ਪੁਲਿਸ ਨੇ ਇਸ ਕਤਲਕਾਂਡ ਦੇ ਉੱਤੇ ਇੱਕ ਐਫ ਆਈ ਆਰ ਦਰਜ ਕਰ ਲਈ ਹੈ ਅਤੇ ਇਸ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਬਰੀਕੀ ਦੇ ਨਾਲ ਕਰਨ ਵਾਸਤੇ ਲੱਗੀ ਹੋਈ ਹੈ। ਜੋ ਵੀ ਕੁਝ ਨਿਕਲ ਕੇ ਸਾਹਮਣੇ ਆਏਗਾ, ਉਹ ਪੁਲਿਸ ਨੇ ਕਿਹਾ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। ਹੋਰ ਕੌਣ-ਕੌਣ ਇਸ ਕਤਲਕਾਂਡ ਦੇ ਵਿੱਚ ਸ਼ਾਮਲ ਨੇ, ਕੀ ਇਹ ਇਕੱਲੇ ਮਨਦੀਪ ਸਿੰਘ ਨੇ ਕਤਲ ਕੀਤਾ? ਕਿਉਂ ਕੀਤਾ? ਇਹਦੇ ਪਿੱਛੇ ਦੀ ਵਜ੍ਹਾ ਕੀ ਸੀ? ਇਹ ਸਾਰਾ ਚਿੱਠਾ ਤਾਂ ਹੁਣ ਮਨਦੀਪ ਸਿੰਘ ਹੀ ਖੋਲ੍ਹ ਕੇ ਦੱਸ ਸਕਦਾ। ਸੋ ਤੁਹਾਡੇ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab touch.